ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਇਹ ਹੈਗਾ ਜੀ ਝਾੜੂ। ਝਾੜੂ ਬਿਲਕੁਲ ਨਵਾਂ ਆ, ਕਵਰ ਹਜੇ ਆਪਾਂ ਲਾਇਆ ਨਹੀਂ ਇਸ ਦਾ। ਤੇ ਇੱਕ ਹਾਊਸ ਵਾਈਫ ਨੂੰ ਝਾੜੂ ਦੀ ਅਹਿਮੀਅਤ ਬਹੁਤ ਜ਼ਿਆਦਾ ਪਤਾ ਹੁੰਦੀ ਹੈ, ਕਿਉਂਕਿ ਝਾੜੂ ਜਿਹੜਾ ਡੇਲੀ ਰੂਟੀਨ ਦੀ ਸਫਾਈ ਦੇ ਵਿੱਚ ਕੰਮ ਆਉਣ ਵਾਲੀ ਚੀਜ਼ ਹੈ। ਤੇ ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ ਕਿ ਆਪਾਂ ਝਾੜੂ ਨੂੰ ਸਾਲ ਭਰ ਵਾਸਤੇ ਕਿਵੇਂ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ ਤਾਂ ਕਿ ਇਹ ਟੁੱਟੇ ਨਾ। ਇਸ ਕਰਕੇ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ ਕਿਹੋ ਜਿਹੀ ਲੱਗੀ ਵੀਡੀਓ। ਚਲੋ, ਸਭ ਤੋਂ ਪਹਿਲਾਂ ਆਪਾਂ ਇਸ ਦਾ ਕਵਰ ਜਿਹੜਾ ਆ ਉਹ ਲਾਹ ਲੈਂਦੇ ਆ। ਜੀ, ਝਾੜੂ ਦਾ ਕਵਰ ਆਪਾਂ ਲਾਹ ਲਿਆ ਤੇ ਜਦੋਂ ਵੀ ਆਪਾਂ ਨਵਾਂ ਝਾੜੂ ਯੂਜ਼ ਕਰਦੇ ਹਾਂ ਤਾਂ ਉਸ ਵਿੱਚ ਇਹ ਜਿਹੜਾ ਇਹਦਾ ਘਾਹ ਫੂਸ ਜਿਹਾ ਬਹੁਤ ਲਹਿੰਦਾ ਰਹਿੰਦਾ ਹੈ ਨਾ, ਜਿਸ ਨਾਲ ਸਫਾਈ ਕਰਨ ਦੀ ਬਜਾਏ ਕਚਰਾ ਹੋਰ ਜ਼ਿਆਦਾ ਹੋ ਜਾਂਦਾ। ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਝਾੜੂ ਨੂੰ ਕਿੱਦਾਂ ਸਾਫ਼ ਕੀਤਾ ਜਾਂਦਾ ਆ। ਬਹੁਤ ਹੀ ਸੌਖੇ ਤਰੀਕੇ ਨਾਲ ਤੁਸੀਂ ਕੋਈ ਵੀ ਪੁਰਾਣਾ ਕੰਘਾ ਲੈ ਲਓ, ਇਸ ਤਰ੍ਹਾਂ ਪੁਰਾਣਾ ਕੰਘਾ, ਤੇ ਇਹ ਜਿਹੜਾ ਮੋਟੇ ਦੰਦੇ ਹੁੰਦੇ ਆ ਉਸ ਨੂੰ ਇਸ ਤਰ੍ਹਾਂ ਤੁਸੀਂ ਇਹ ਸਾਈਡ ਤੋਂ, ਯਾਨੀ ਕਿ ਉੱਪਰਲੀ ਸਾਈਡ ਤੋਂ ਨਿਚਲੀ ਸਾਈਡ ਵੱਲ ਨੂੰ ਜਾਣਾ ਆ ਤੇ ਇਸ ਤਰ੍ਹਾਂ ਸਾਫ਼ ਕਰਨਾ। ਇਸ ਤਰੀਕੇ ਨਾਲ ਤੁਸੀਂ ਸਾਫ਼ ਕਰਨਾ। ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਜਿਹੜਾ ਆ ਇਹਦਾ ਘਾਹ ਫੂਸ ਜਿਹਾ ਉਹ ਡਿੱਗ ਰਿਹਾ ਹੈ ਤੇ ਇਸ ਨਾਲ ਕੀ ਹੋਊਗਾ, ਝਾੜੂ ਵਧੀਆ ਸਾਫ਼ ਹੋ ਜਾਂਦਾ। ਮੰਨ ਲਓ ਅਗਰ ਤੁਹਾਡੇ ਘਰੇ ਕੋਈ ਪੁਰਾਣਾ ਕੰਘਾ ਹੈ ਨਹੀਂਗਾ ਤਾਂ ਉਸ ਦੀ ਜਗ੍ਹਾ ਤੇ ਤੁਸੀਂ ਕੀ ਵਰਤ ਸਕਦੇ ਹੋ, ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ। ਇਹ ਕੱਪੜੇ ਧੋਣ ਵਾਲਾ ਬਰੱਸ਼ ਆਮ ਘਰਾਂ ਦੇ ਵਿੱਚ ਹੁੰਦਾ ਹੀ ਹੁੰਦਾ ਆ ਤੇ ਇਸ ਨੂੰ ਵੀ ਆਪਾਂ ਉਸੇ ਤਰੀਕੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਬਰੱਸ਼ ਨੂੰ ਯੂਜ਼ ਕਰਦੇ ਹੋਏ ਝਾੜੂ ਨੂੰ ਸਾਫ਼ ਕਰਨਾ। ਇਸ ਤਰ੍ਹਾਂ ਕੀ ਹੋਊਗਾ, ਇਹਦਾ ਜਿਹੜਾ ਸਾਰਾ ਘਾਹ ਫੂਸ ਜਿਹਾ ਉਹ ਨਿਕਲ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਇਕੱਠਾ ਹੋ ਰਿਹਾ ਹੈ ਇਸ ਤਰ੍ਹਾਂ। ਫਿਰ ਜਦੋਂ ਆਪਾਂ ਇਸ ਨਾਲ ਆਪਾਂ ਫਰਸ਼ ਦੀ ਸਫਾਈ ਕਰਦੇ ਹਾਂ ਤੇ ਬਿਲਕੁਲ ਵੀ ਇਹਦਾ ਕੂੜਾ ਕਰਕਟ ਨਹੀਂ ਨਿਕਲਦਾ। ਜੇ ਤੁਹਾਡੇ ਕੋਲ ਪੁਰਾਣਾ ਕੰਘਾ ਜਾਂ ਬਰੱਸ਼ ਦੋਨੇ ਚੀਜ਼ਾਂ ਹੈ ਨਹੀਂ ਤਾਂ ਤੁਸੀਂ ਤੀਸਰੇ ਟ੍ਰਿਕ ਨੂੰ ਵੀ ਯੂਜ਼ ਕਰ ਸਕਦੇ ਹੋ। ਇਸ ਵਾਸਤੇ ਤੁਸੀਂ ਇਹਦਾ ਥੋੜ੍ਹਾ ਜਿਹਾ ਹਿੱਸਾ ਲੈਣਾ ਆ ਤੇ ਉਸ ਨੂੰ ਦੋਨਾਂ ਹੱਥਾਂ ਨਾਲ ਇਸ ਤਰ੍ਹਾਂ ਮਲਣਾ। ਇਹਦਾ ਹਲਕੇ ਹਲਕੇ ਦੋਨਾਂ ਹੱਥਾਂ ਨਾਲ ਇਸ ਤਰ੍ਹਾਂ ਰਗੜਦੇ ਹੋਏ ਝਾੜੂ ਨੂੰ ਸਾਫ਼ ਕਰਨਾ ਹੈ।
ਇਹ ਤੁਸੀਂ ਦੇਖ ਰਹੇ ਹੋ ਹੱਥਾਂ ਤੇ ਵੀ ਕਿੰਨਾ ਆ ਰਿਹਾ ਬੂਰਾ ਜਿਹਾ, ਪਰ ਇਸ ਤਰੀਕੇ ਨਾਲ ਵੀ ਵਧੀਆ ਸਾਫ਼ ਹੋ ਜਾਂਦਾ। ਇਸ ਤਰ੍ਹਾਂ ਦੋਨਾਂ ਸਾਈਡਾਂ ਤੇ ਘੁਮਾ ਘੁਮਾ ਕੇ ਤੁਸੀਂ ਸਾਰਾ ਇਸ ਨੂੰ ਸਾਫ਼ ਕਰ ਲੈਣਾ ਹੈ ਔਰ ਵਿੱਚ ਵਿੱਚ ਦੀ ਇਸ ਤਰ੍ਹਾਂ ਝਾੜਦੇ ਰਹਿਣਾ ਹੈ। ਤੇ ਤੁਸੀਂ ਦੇਖ ਰਹੇ ਹੋ ਕਿੰਨਾ ਕਚਰਾ ਜਿਹੜਾ ਨਿਕਲ ਆਇਆ ਹੈ। ਇਹ ਦੇਖੋ ਕਿੰਨਾ ਕਚਰਾ ਜਿਹੜਾ ਨਿਕਲ ਆਇਆ। ਤੇ ਚੌਥਾ ਟ੍ਰਿਕ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ। ਚੌਥੀ ਟ੍ਰਿਕ ਹੈ ਜਿਹੜੀ ਫਰਸ਼ ਥੋੜ੍ਹੀ ਜਿਹੀ ਖੁਰਦਰੀ ਹੁੰਦੀ ਹੈ, ਜਿੱਦਾਂ ਇੱਟਾਂ ਵਾਲੀ ਫਰਸ਼ ਹੋ ਗਈ, ਜਿਹੜੀ ਖੁਰਦਰੀ ਫਰਸ਼ ਹੁੰਦੀ ਆ, ਉੱਥੇ ਪਹਿਲੇ ਦਿਨ ਝਾੜੂ ਇਸ ਨਾਲ ਲਾਉਣਾ ਤੁਸੀਂ। ਇਸ ਤਰ੍ਹਾਂ ਕੀ ਹੋਊਗਾ, ਜਿਹੜਾ ਹਲਕਾ ਫੁਲਕਾ ਬੂਰਾ ਜਿਹਾ ਇਹਦਾ ਰਹਿ ਗਿਆ ਉਹ ਨਿਕਲ ਜੂਗਾ। ਫਿਰ ਤੁਸੀਂ ਮਾਰਬਲ ਤੇ ਜਾਂ ਦੂਸਰੀ ਫਰਸ਼ ਤੇ ਇਸ ਨੂੰ ਯੂਜ਼ ਕਰ ਸਕਦੇ ਹੋ ਵਧੀਆ। ਇਹ ਦੇਖੋ ਹੁਣ ਬਹੁਤ ਘੱਟ ਨਿਕਲ ਰਿਹਾ ਤੇ ਫਰਸ਼ ਵਧੀਆ ਸਾਫ਼ ਹੋ ਰਹੀ ਹੈ। ਹੁਣ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੇ ਸੀਗੇ ਚਾਰ ਟ੍ਰਿਕਸ ਜਿਸ ਨਾਲ ਤੁਸੀਂ ਝਾੜੂ ਨੂੰ ਵਧੀਆ ਸਾਫ਼ ਕਰ ਸਕਦੇ ਹੋ। ਤੇ ਹੁਣ ਆਪਾਂ ਇੱਧਰ ਇਹਨੂੰ ਸਫਾਈ ਕਰ ਦਿੰਨੇ ਆ, ਸਾਈਡ ਤੇ ਕਰ ਦਿੰਨੇ ਆ। ਤੇ ਹੁਣ ਤੁਹਾਨੂੰ ਆਪਾਂ ਸ਼ੇਅਰ ਕਰ ਰਹੇ ਹਾਂ ਕਿ ਤੁਸੀਂ ਝਾੜੂ ਨੂੰ ਕਿੱਦਾਂ ਵਧੀਆ ਤਰੀਕੇ ਨਾਲ ਯੂਜ਼ ਕਰ ਸਕਦੇ ਆ ਤਾਂ ਕਿ ਇਸ ਦੇ ਤਿਨਕੇ ਵਗੈਰਾ ਟੁੱਟਣ ਨਾ, ਸਾਲ ਭਰ ਵਾਸਤੇ ਵਧੀਆ ਯੂਜ਼ ਕਰ ਸਕਦੇ ਹੋ ਤੁਸੀਂ, ਵਧੀਆ ਇਸ ਨਾਲ ਸਫਾਈ ਕਰ ਸਕਦੇ ਆ। ਇਸ ਵਾਸਤੇ ਆਪਾਂ ਕੀ ਕਰਨਾ ਆ, ਆਪਾਂ ਲੈ ਲੈਣੀ ਕੋਈ ਵੀ ਪੁਰਾਣੀ ਜੁਰਾਬ ਜੋ ਕਿ ਘਰੇ ਆਪਣੇ ਹੁੰਦੀਆਂ ਹੀ ਆ ਆਮ, ਪੁਰਾਣੀਆਂ ਹੋ ਗਈਆਂ ਜੁਰਾਬਾਂ। ਤੇ ਇਹ ਜੁਰਾਬ ਦੇ ਨਾਲ ਤੁਸੀਂ ਇਸ ਨੂੰ ਵਧੀਆ ਸੰਭਾਲ ਕਰ ਸਕਦੇ ਆ। ਕਿਵੇਂ ਕਰ ਸਕਦੇ ਹੋ ਤੁਹਾਨੂੰ ਦੱਸਦੀ ਆ ਮੈਂ। ਇਸ ਤਰ੍ਹਾਂ ਤੁਸੀਂ ਦੋ ਤਿੰਨ ਰਬੜ ਬੈਂਡ ਲੈ ਲੈਣੇ ਆ। ਇਸ ਤਰ੍ਹਾਂ ਕਰਕੇ ਇਸ ਨੂੰ ਖੋਲ੍ਹ ਲੈਣਾ ਦੋਨਾਂ ਰਬੜ ਬੈਂਡ ਨੂੰ, ਤੇ ਆਹ ਜਿਹੜੀ ਜੁਰਾਬ ਲਈ ਆ ਆਪਾਂ ਇਸ ਤੇ ਝਾੜੂ ਦੇ ਹੈਂਡਲ ਤੇ ਚੜ੍ਹਾ ਲੈਣੀ ਆ। ਇਹ ਤੁਸੀਂ ਥੋੜ੍ਹੀ ਜਿਹੀ ਲੰਬੀ ਜੁਰਾਬ ਜਿਹੜੀ ਉਹੀ ਲੈਣੀ ਆ ਜਿਹੜੀ ਪੂਰੀ ਹੈਂਡਲ ਤੇ ਕਵਰ ਆ ਜਾਵੇ, ਇਸ ਤਰ੍ਹਾਂ ਕਰਕੇ। ਤੇ ਆਹ ਰਬੜ ਬੈਂਡ ਆਪਾਂ ਇਸ ਤੇ ਲਾ ਦੇਣਾ ਆ ਤਾਂ ਕਿ ਇੱਥੋਂ ਜਿੱਥੋਂ ਇਹ ਸ਼ੁਰੂ ਹੁੰਦੇ ਆ ਤਿਨਕੇ ਜੇ ਬਾਹਰ ਨਿਕਲਦੇ ਆ ਹੈਂਡਲ ਦੇ ਵਿੱਚੋਂ, ਉੱਥੇ ਕੋਈ ਵੀ ਪ੍ਰੈਸ਼ਰ ਨਾ ਪਵੇ, ਟੁੱਟੇ ਨਾ। ਤੇ ਇਸ ਨਾਲ ਕੀ ਹੋਊਗਾ, ਆਪਣਾ ਝਾੜੂ ਜਿਹੜਾ ਸਾਲ ਭਰ ਵਾਸਤੇ ਵਧੀਆ ਚੱਲੂਗਾ। ਤੇ ਕਈਆਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਆ ਵੀ ਹੈਂਡਲ ਕਰੈਕ ਵਗੈਰਾ ਹੋ ਜਾਂਦੇ ਆ ਤਾਂ ਫਿਰ ਹੱਥਾਂ ਤੇ ਚੁੱਭਣ ਲੱਗ ਜਾਂਦੇ ਆ ਨਾ, ਕਿਉਂਕਿ ਇਹ ਲੋਹੇ ਦੇ ਹੁੰਦੇ ਆ ਹੈਂਡਲ ਜਿਹੜੇ ਹੁੰਦੇ ਆ। ਤੇ ਜੇ ਤਾਂ ਪਲਾਸਟਿਕ ਦੇ ਹੋਣ ਫਿਰ ਤਾਂ ਵਧੀਆ ਹੈ, ਪਰ ਪਲਾਸਟਿਕ ਵਾਲੇ ਜ਼ਿਆਦਾ ਹੰਢਦੇ ਨਹੀਂ। ਜਿਹੜੇ ਲੋਹੇ ਦੇ ਹੁੰਦੇ ਕਈ ਵਾਰੀ ਕਰੈਕ ਹੋ ਜਾਂਦੇ ਆ ਤੇ ਉਹ ਫਿਰ ਹੱਥਾਂ ਤੇ ਵੱਜਣ ਲੱਗ ਜਾਂਦੇ, ਤੇ ਉਸ ਪ੍ਰੋਬਲਮ ਵੀ ਆਪਣੀ, ਉਹ ਵਾਲੀ ਪ੍ਰੋਬਲਮ ਵੀ ਆਪਣੀ ਸੋਲਵ ਹੋ ਜਾਂਦੀ ਹੈ ਇਸ ਤਰ੍ਹਾਂ ਅਗਰ ਆਪਾਂ ਝਾੜੂ ਤੇ ਜੁਰਾਬ ਦਾ ਯੂਜ਼ ਕਰਦੇ ਹਾਂ ਤਾਂ ਚੜ੍ਹਾ ਕੇ ਰੱਖਦੇ ਹਾਂ ਜੀ। ਚਲੋ ਹੁਣ ਮੈਂ ਤੁਹਾਨੂੰ ਚੜ੍ਹਾ ਕੇ ਦਿਖਾਉਣੀ ਆ। ਲਓ ਜੀ, ਤੁਸੀਂ ਦੇਖ ਰਹੇ ਹੋ ਕਿ ਜੁਰਾਬ ਨਾਲ ਵਧੀਆ ਆਪਾਂ ਹੈਂਡਲ ਨੂੰ ਕਵਰ ਕਰਤਾ ਹੈ ਤੇ ਰਬੜ ਬੈਂਡ ਵੀ ਜਿਹੜਾ ਹੈ ਇਸ ਤੇ ਲਾਤਾ ਆ। ਹੁਣ ਬਿਲਕੁਲ ਵੀ ਜਿਵੇਂ ਮਰਜ਼ੀ ਆਪਾਂ ਯੂਜ਼ ਕਰੀਏ, ਚਾਹੇ ਹੈਂਡਲ ਆਪਣਾ ਇਹ ਜਿਹੜਾ ਝਾੜੂ ਦਾ ਹੈਂਡਲ ਹੈ ਕਰੈਕ ਹੋ ਜਾਵੇ ਤਾਂ ਵੀ ਹੱਥਾਂ 'ਚ ਨਹੀਂ ਵੱਜੂਗਾ।
ਤੇ ਆ ਜਿਹੜੇ ਤਿਨਕੇ ਆ, ਇਹ ਵੀ ਨਹੀਂ ਟੁੱਟਣਗੇ। ਹਾਂਜੀ, ਇਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਟ੍ਰਿਕਸ ਜ਼ਰੂਰ ਯੂਜ਼ ਕਰਨਾ ਜਦੋਂ ਵੀ ਤੁਸੀਂ ਨਵਾਂ ਝਾੜੂ ਯੂਜ਼ ਕਰਦੇ ਆ ਜਾਂ ਫਿਰ ਝਾੜੂ ਨੂੰ ਤੁਸੀਂ ਸਾਲ ਭਰ ਵਾਸਤੇ ਵਧੀਆ ਤਰੀਕੇ ਨਾਲ ਚਲਾਉਣਾ ਚਾਹੁੰਦੇ ਆ ਜੀ। ਠੀਕ ਹੈ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।